ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਸੂਈਆਂ ਸਵਾਈਆਂ ਬਹਿਣਾ ਤੇ ਝੋਟੀ ਤਾਜੀ ਸੂਈ ਵੀ ਤੇ ਦੋ ਕਨਾ ਗੱਬਣਾ ਬਹਿਣਾ ਦੇ, ਇਹ ਸਾਰਾ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਕੀ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਭੁਪਿੰਦਰ ਸਿੰਘ ਜੀ, ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ ਜੀ।
ਆਪਣਾ ਪੱਖੋ ਕੇ ਗ੍ਰਿਡ ਦੇ ਨਾਲ ਘਰ ਆ ਜਾਵਾਂ?
ਗ੍ਰਿਡ ਦੇ ਨਾਲ ਆ, ਕੈਰਿਆਂ ਵਾਲੇ ਰੋਡ ਤੇ ਜੀ।
ਠੀਕ ਹੈ, ਮੋਬਾਈਲ ਨੰਬਰ ਬਾਈ ਜੀ?
9256439820 ਜੀ।
92564
39820 ਜੀ।
39820। ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂਜੀ, ਆਪਣੇ
ਪਹਿਲਾ ਨੰਬਰ ਆਪਾਂ ਝੋਟੀ ਦੇਖੀ ਨੇ, ਕਿਹੜਾ ਸੂਆ ਸੂਈ ਹੈ ਜੀ?
ਇਹ ਪਹਿਲਾ ਸੂਆ ਸੂਈ ਹੈ ਜੀ।
ਬੱਚਾ ਇਹਦਾ ਆ ਕੱਟੀ ਹੈ ਹਨਾ?
ਬੱਚਾ ਮਗਰ ਕੱਟੀ ਹੈ ਜੀ, 6 ਦਿਨ ਸੂਈ ਨੂੰ ਆ, 10 ਕਿਲੋ ਦੁੱਧ ਤੇ ਆ।
ਸਵੇਰ ਦਾ ਟਾਈਮ ਚਵਾਈ ਹੁਣ ਹੋਣੀ ਆ?
ਹਾਂ, ਚਵਾਈ ਹੋਣੀ ਆ ਜੀ।
ਠੀਕ ਹੈ, 10 ਕਹਿੰਦਾ ਬਾ ਦੋ ਟਾਈਮ ਨਿਬੜੂ ਜਾਵਾਂ?
ਹਾਂ ਜੀ। ਹਾਂ ਜੀ ਹਾਂ, ਦੋ ਟਾਈਮ ਨਿਬੜੂ, ਦੋ ਟਾਈਮ ਚੋ ਕੇ।
ਦੰਦੋਂ ਚੌਗੀ ਹੋਊ ਲਗਭਗ?
ਇਹ ਚੌਕ ਦੇ ਕੱਢਦੀ ਹੈ ਜੀ, ਉਹਦਾ ਦੋਂਦੀ ਆ।
ਠੀਕ ਹੈ, ਥੋੜੀ ਵੱਡੀ ਹੋਈ ਬਣੀ ਵੀ ਆ, ਪਰ ਦੁੱਧ ਮੰਨ ਕੇ ਚੱਲੋ ਵੀ ਇਹ ਨਾ ਮੰਨੇ ਪਹਿਲਾਂ ਕੰਮ ਦੂਜੇ ਵਾਲਾ ਕਰੂ ਜਾਵਾਂ ਇਹ।
ਹਾਂਜੀ ਹਾਂਜੀ ਹਾਂਜੀ, ਦੁੱਧ ਦੀ ਬਹੁਤ ਖਰੀ ਕੱਟੀ ਨਿਕਲਣੀ ਆ, 12-13 ਕਿਲੋ ਦੁੱਧ ਦੇਣਾ ਪਲੂਣ ਨੇ।
ਚਵਾਈ ਚ ਵੀ ਇੱਕ ਨੰਬਰ ਆ?
ਜਮਾ ਇੱਕ ਨੰਬਰ ਆ, ਪੋਲੀ ਗਾਈਆਂ ਵਾਲੀ।
ਆਪਣੇ ਘਰੇ ਸੂਈ ਆ?
ਹਾਂ, ਆਪਣੇ ਘਰੇ ਸੂਈ ਹੈ ਜੀ।
ਜੇਰ ਜੂਰ ਤਾਂ ਰੋਕਿਆ?
ਡਾਨਾ ਜੀ, ਸਾਰਾ ਕੁਝ ਗਰੰਟੀ ਆ।
ਠੀਕ ਹੈ, ਰੇਟ ਵਗੈਰਾ ਕੀ ਰਹਿਣਾਗਾ?
ਰੇਟ ਇਹਦਾ ਫੋਨ ਤੇ ਕਰਾਂਗੇ, ਜਮਾ ਜਾਇਜ਼ ਹੋਊਗਾ ਜੀ।
ਜਾਇਜ਼ ਹੀ ਹੋਊਗਾ? ਤੋਰ ਦੀ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ ਆ, ਸੁਨੱਖਾਪਣ ਤੇ ਰਾਜੀ ਸਮੀ ਪਲੀ ਵੀ ਤੇ ਲੇਵਾ ਦੇਖੋ ਫਿੱਟ ਫਾਟ ਜਮਾ, ਫਿਟਿੰਗ ਵਾਲਾ ਲੇਵਾ। ਜਿਹੜੇ ਵੀਰੇ ਕਹਿੰਦੇ ਕਿ ਆਪਾਂ ਕੱਟੀ ਲੈਣੀ ਆ ਨਵਾਂ ਹਾਣ ਜਮਾ, ਪੂਰਾ ਮੰਨ ਕੇ ਚਲੋ ਨਜ਼ਾਰੇਦਾਰ ਆ ਜਮਾ ਤੇ ਸਾਫ ਸੁਥਰੀ। ਇਹਦੇ ਮਤਲਬ ਬੱਚੀ ਝੜੀ ਵੀ ਆ ਹਨਾ?
ਹਾਂਜੀ, ਬੱਚੀ ਝੜੀ ਵੀ ਆ, ਕੋਈ ਸਰਾਖ ਨਹੀਂ, ਕੋਈ ਉਹ ਨਹੀਂ ਹੈਗਾ।
ਠੀਕ ਹੈ, ਇਹ ਛੋਟੇ ਹੁੰਦੇ ਰਬੜ ਚੜਾਈ ਵੀ ਆ ਹਨਾ?
ਹਾਂਜੀ ਹਾਂਜੀ।
ਉਹ ਸਿਸਟਮ ਸੋ ਵੀਰੋ ਕੋਈ ਦਿੱਕਤ ਵਾਲੀ ਗੱਲ ਨਹੀਂ ਉਹਦੀ।
ਬੰਦ।
ਤੇ ਮੇਰੇ ਕੋਲ ਵੀ ਕੱਟੀ ਸੀ, ਮੈਂ ਵੀ ਇੱਕ ਰਬੜ ਚੜਾਈ ਸੀ, ਐਂ ਗੰਢ ਜੀ ਰਹਿ ਜਾਂਦੀ ਆ ਬਸ ਹਨਾ?
ਹਾਂ, ਕੁਛ ਨਹੀਂ ਹੈਗਾ ਜੀ, ਕੋਈ ਦਾਗ ਨਹੀਂ, ਕੁਛ ਨਹੀਂ ਹੈਗਾ, ਬਸ ਐਂ ਆ, ਕੋਈ ਸਰਾਖ ਨਹੀਂ, ਕੁਛ ਨਹੀਂ ਹੈਗਾ।
ਠੀਕ ਹੈ, ਤੇ ਝੋਟੀ ਬਲਾਸ ਨੱਖੇ ਸੋ ਲੇਵਾ ਦੇਖ ਸਕਦੇ ਨੇੜ ਤੋਂ, ਸੋਹਣਾ ਸਾਫ ਸੁਥਰਾ ਲੇਵਾਗਾ ਤੇ ਰੇਟ ਇਹਦਾ ਫੋਨ ਤੇ। ਉਹ ਬੱਚਾ ਇਹਦੇ ਪਿੱਛੇ ਆ ਗਈ ਕੱਟੀ। ਤੇ ਫਿਰ ਦੂਜੇ ਨੰਬਰ ਜਿਹੜੀ ਬੈੜ ਦੇਖੀ ਨੇ, ਇਹ ਕਿਹੜਾ ਸੂਆ ਜੀ?
ਇਹ ਦੂਜਾ ਸੂਆ ਜੀ, 6 ਦੰਦ ਦਾ ਤੇ ਹਜੇ 22 ਦਿਨਾਂ ਦੀ ਕੱਚੀ ਆ, 20 ਤੋਂ।
ਇਹਦਾ 22 ਦਿਨ ਹਜੇ ਇਹਦੇ ਕੱਚੀ ਆ।
ਹਾਂਜੀ।
ਤੇ ਦੂਜਾ ਸੂਆ, 6 ਦੰਦ।
ਹਾਂਜੀ ਹਾਂਜੀ।
ਕੀ ਰਿਕਾਰਡ ਰਿਹਾ ਇਹਦਾ ਪਹਿਲੇ ਸੂਏ?
ਪਹਿਲੇ ਸੂਏ ਨੇ 29 ਕਿਲੋ ਦੁੱਧ ਦਿੱਤਾ ਜੀ।
ਕਹਿੰਦਾ ਭਾਵੇਂ ਐਤਕੀ 30 ਮੰਨ ਕੇ ਲੈ ਲਿਆ ਬੰਦਾ।
ਐਤਕੀ 32-33 ਕਿਲੋ ਦੁੱਧ ਔਰ ਬੜੇ ਆਰਾਮ ਨਾਲ ਦੇਣਾ।
ਵੀ ਹਲੇ ਕੱਚੀ ਆ ਕਈ ਦਿਨਾਂ ਦੀ ਨਾ।
ਹਜੇ 22 ਦਿਨਾਂ ਦੀ ਕੱਚੀ ਹੈ ਜੀ।
ਠੀਕ ਆ, 20 ਦਿਨ ਦੀ ਕੱਚੀ ਆ ਹਨਾ?
ਹਾਂਜੀ ਹਾਂਜੀ।
ਰੇਟ ਇਹਦਾ ਵੀ ਫੋਨ ਤੇ?
ਇਹਦਾ ਵੀ ਫੋਨ ਤੇ ਰੇਟ ਫੋਨ ਤੇ।
ਤੋ
ਕਈ ਵਾਰੀ ਵਪਾਰੀ ਭਰਾਵਾਂ ਨੇ ਲੈਣੀ ਹੁੰਦੀ ਆ ਵੀਰੇ, ਉਹਦੇ ਚ ਫਿਰ ਫਰਕ ਪੈ ਜਾਂਦਾ।
ਠੀਕ ਹੈ, ਜਾਇਜ਼ ਗੱਲ,
ਹਾਂ ਜੀ, ਪੜਦਾ ਹੁੰਦਾ ਅਗਲੇ ਦਾ, ਹਰੇਕ ਬੰਦੇ ਦਾ।
ਜਾਇਜ਼ ਗੱਲ।
ਹਾਂਜੀ
ਸੋ ਦੂਜਾ ਸੂਆ ਬੈੜ ਸੁੰਦੀ ਪਈ ਆ, ਕੱਦ ਕਾਠ ਫੁੱਲ ਆ, ਜਿੰਦ ਜਾਨ ਸੁਨੱਖਾ ਬਣ ਬੈਠ ਦੇ ਪੁੱਛ ਕੇ ਆ ਜਾਂਦੇ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਸੋ ਹਾਈਟ ਵਗੈਰਾ ਦੇਖੋ ਬੈੜ ਦੀ ਚੰਗੀ, ਸੁਨੱਖਾਪਣ ਬਹੁਤ ਜ਼ਿਆਦਾ ਆ, ਕਿਸੇ ਪਾਸਿਓਂ ਹੱਥ ਧਰਾਣੀ, ਫੇਸ ਕੁਆਲਿਟੀ ਬਿਊਟੀ ਵਗੈਰਾ ਬੈੜ 'ਚ ਪੂਰੀ ਓਕੇ ਆ ਜਮਾਂ, ਸਾਫ ਸੁਥਰੀ ਜਮਾਂ, ਰਾਜੀ ਸਮੀ ਪਲੀ ਵੀ। ਸੋ ਦੇਖੋ ਦੂਜਾ ਸੂਆ ਬੈੜ ਸੁੰਦੀ ਪਈ ਆ, 20 ਦਿਨ ਦੀ ਅਜੇ ਕੱਚੀ ਆ, ਨਾੜਾ ਨੂੜਾ ਬਹੁਤ ਆ ਹਵਾਨੇ ਦੇ ਉੱਪਰ। ਸੋ ਫਿਟਨੈਸ ਵਾਲਾ ਲੇਵਾ ਜਮਾ। ਸੋ ਲੇਵਾ ਦੇਖ ਸਕਦੇ ਨੇੜੇ ਤੋਂ, ਪੂਰਾ ਸਾਫ ਸੁਥਰਾ ਕੰਪੈਕਟ ਹਵਾਨਾ ਜਮਾ, ਤੇ ਪਲਾਈਆਂ ਬਹੁਤ ਪਈਆਂ ਹਲੇ ਹਨਾ।
ਹਾਂਜੀ, ਬਹੁਤ ਢਿੱਲ ਆ ਬੱਚੀ।
ਅੱਗੇ ਆ ਗਈ ਤੀਜੇ ਨੰਬਰ ਤੇ ਬੈਠ ਜੀ।
ਹਾਂਜੀ, ਇਹ ਦੂਜਾ ਸੂਆ, ਸੂਈ ਵੀ ਆ ਜੀ।
ਇਹ ਕਿਹੜਾ ਸੂਆ ਜੀ? ਇਹਦਾ ਬੱਚਾ ਕਿਹੜਾ?
ਇਹਦਾ ਬੱਚਾ ਆਹ ਜੀ ਪੂਰਾ ਜਿਹਾ ਬੱਚਾ ਗਾ ਮਗਰ ਖੜਾ ਗਾ ਜੀ।
ਜਿਹੜਾ ਖੜਾ ਹੈਗਾ? ਠੀਕ ਹੈ। ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਅੱਜ ਛੇਵਾਂ ਦਿਨ ਆ ਜੀ ਸੂਈ ਨੂੰ।
ਤੇ ਦੁੱਧ ਕਿੰਨਾ ਹੁਣ?
ਦੁੱਧ ਦੇ ਥੱਲੇ 15 ਕਿਲੋ ਤਿਆਰ ਆ ਜੀ।
7 ਲੀਟਰ ਟਾਈਮ ਦਾ ਮਿਣ ਕੇ ਦੇ ਦਾਂਗੇ।
ਜਮਾ ਮਿਣ ਕੇ 7.5 ਦੇ ਦਾਂਗੇ ਜੀ।
ਸਵੇਰ ਦਾ ਟਾਈਮ ਚਵਾਈ ਇਹਦੀ ਹੁਣ ਹੋਣੀ ਆ ਹਨਾ।
ਹੋਣੀ ਆ ਜੀ, ਥੋੜਾ ਜਿਹਾ ਅੱਜ ਲੇਟ ਹੋ ਗਏ ਵੈਸੇ ਵੀਡੀਓ ਬਣਾਉਣ ਦੇ ਚ।
ਠੀਕ ਹੈ। ਅੰਦਾਜ਼ਾ ਕਿੱਥੇ ਕੁ ਜਾ ਵੜੂਗੀ ਇਹ?
ਕਿਵੇਂ ਇਹ ਰੇਟ ਫੋਨ ਤੇ ਹੋਣਾ।
ਨਹੀਂ, ਦੂਜਾ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਇਹ 18 ਕਿਲੋ 19 ਕਿਲੋ ਤੇ ਮਾਰ।
ਤੋਰ ਦੀ ਬਾਹਰ ਨੂੰ। ਸੋ ਵੀਰੋ 18 ਕਿਲੋ ਦੁੱਧ ਇਹਨੇ ਆਰਾਮ ਨਾਲ ਦੇ ਦੇਣਾਗਾ, ਤੇ ਜਿੰਦ ਜਾਨ ਰਾਜੀ ਸਮੀ ਪੜੀ ਵੀ ਬਹੁਤ ਜ਼ਿਆਦੇ ਆ।
6 ਦੰਦ ਆ ਜੀ, ਦੂਜਾ ਸੂਆ।
ਦੂਜਾ ਸੂਆ ਰਾਈ ਨਾਲ 6 ਦੰਦ, ਜੇ ਅਰਜੁਰ ਜਮਾ ਡਨ।
ਜਮਾ ਡਨ ਆ ਜੀ ਸਾਰੇ ਡੰਗਰਾਂ ਦੀ, ਇਹ ਤਾਂ ਗਾਰੰਟੀ ਹੈ ਇਸ ਚੀਜ਼ ਦੀ ਤਾਂ।
ਠੀਕ ਹੈ। ਸੋ
ਆਪਾਂ ਜਿਹੜਾ ਪਸੰਦ ਆ ਦੱਸ ਦਿਓ।
ਉਸ ਗੱਲੋਂ ਬੇਫਿਕਰ ਹੋ ਜਾਓ। ਬੱਚਾ ਇਹਦੇ ਪਿੱਛੇ ਤੇ ਲੇਵਾ ਦੇਖੋ ਪੂਰਾ ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖਣਵੇਂ ਵਿੱਥੀ ਤੇ। ਹਾਂ, ਸੋ ਦੇਖੋ ਫੁੱਲ ਸਾਈਜ਼ ਆ, ਫੁੱਲ ਬਾਡੀ ਬਣਤਰ ਆ, 18 19 ਕਿਲੋ 20 ਤੋਂ ਮਾੜਾ ਜਿਹਾ ਥੱਲੇ ਰਹੂਗੀ, ਤੇ ਆਸ-ਪਾਸ ਸਾਫ ਸੁਥਰੀ ਬੈੜ, ਸੂਈ ਸਵਾਈ ਆ, ਚੋ ਕੇ ਦੋ ਟਾਈਮ ਤਸੱਲੀ ਕਰਕੇ ਲੈ ਸਕਦਾ।
15 ਕਿਲੋ ਹੁਣ ਦੁੱਧ ਨੈਟ ਆ ਜੀ, ਦੋ ਟਾਈਮ ਦਾ ਟਾਈਮ ਤੋਂ ਟਾਈਮ ਚ ਹੋ ਸਕਦਾ ਜੀ।
ਹਾਜ਼ਰ ਆ ਜਮਾ ਜਾਇਜ਼ ਗੱਲ। ਸੋ ਵੀਰ ਕਹਿੰਦਾ ਟਾਈਮ ਤੋਂ ਟਾਈਮ ਜਿਹੜਾ ਮਰਜ਼ੀ ਚੋਵੋ, ਦੋ ਟਾਈਮ ਚੋ ਕੇ ਤਸੱਲੀ ਕਰਕੇ ਇੱਥੇ ਲੈ ਕੇ।
ਜਾਨਵਰ ਉਹੀ ਜਿਹਾ।
ਅੱਗੇ ਤੀਜੇ ਨੰਬਰ ਤੇ ਆਪਾਂ ਇਹ ਕ੍ਰਾਸ ਦੀ ਬੈੜ ਦੇਖੀ ਜਾਂਦੇ ਆ। ਇਹ ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਜੀ।
ਇਹਦਾ ਬੱਚਾ ਉਹ ਆ ਗਿਆ।
ਹਾਂਜੀ, ਇਹਦਾ ਵੀ ਬੱਚਾ ਗਾ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਛੇਵਾਂ ਦਿਨ ਆ ਜੀ ਇਹਨੂੰ ਵੀ।
ਛੇਵਾਂ ਦਿਨ ਹੋ ਗਿਆ ਸੂਈ ਨੂੰ, ਤੇ ਠੰਡੀ ਸੀ ਰੋਕਿਆ ਜਾਵਾਂ।
ਹਾਂਜੀ, ਜਮਾ ਓਕੇ ਆ ਜੀ, ਆਰਾਮ ਨਾਲ, ਬੜੇ ਆਰਾਮ ਨਾਲ ਚੋਣ ਚਾਣ ਨੂੰ ਬਹੁਤ ਠੰਡੀ ਆ।
ਠੀਕ ਆ। ਤੇ ਦੁੱਧ ਵੀ ਫੈਟ ਵਾਲਾ ਹੋ ਜਿਵੇਂ ਕ੍ਰਾਸ ਪਾਣਾ ਹਨਾ।
ਹਾਂਜੀ, ਦੁੱਧ ਜਮਾ ਚਿੱਟਾ ਮੱਝਾਂ ਨਾਲ ਦਾ ਦੁੱਧ ਆ ਜੀ।
ਅੱਛਾ, ਸੋ ਜਮਾ ਮੱਝਾਂ ਨਾਲ ਦਾ ਦੁੱਧ ਆ, ਤੇ ਕਿੰਨਾ ਹਾਜ਼ਰਾ ਹੁਣ ਚੋਣ ਵਾਲਾ?
ਹਾਂਜੀ, 15 ਕਿਲੋ ਇਹਦੇ ਥੱਲੇ ਆ ਜੀ।
7 ਕਿਲੋ ਟਾਈਮ ਦਾ ਜਮਾ ਹਾਜ਼ਰਾ ਉੱਪਰ।
ਹਾਂਜੀ, ਉਹ ਜਮਾ ਓਕੇ ਆ, ਪੂਰੀਆਂ ਓਕੇ ਆ ਜੀ, ਬਾਹਲਾ ਸੋਹਣਾ ਚੋਣ ਪੂਰਾ ਵਧੀਆ ਜੀ।
ਠੀਕ ਹੈ। ਚੋਣ ਚਵਾ ਧਾਰਾ ਧੂਰਾ ਤੇ ਨਿਆਣਾ ਨੂਣਾ ਵਧੀਆ ਪਾਉਂਦੀ ਆ। ਸੋ ਵੀਰੋ ਲੇਵਾ ਵਗੈਰਾ ਇੱਕ ਵਾਰ ਫੇਰ ਦੇਖ ਸਕਦੇ ਨੇੜੇ ਤੋਂ, ਸੋਹਣਾ ਸਾਫ ਸੁਥਰਾ ਲੇਵਾ। ਹੁਣ ਚਵਾਈ ਕਰਨੇ ਆ ਤਾਂ ਕਰਕੇ ਥੋੜਾ ਬੱਚੇ ਨੂੰ ਭੱਜਦੀ ਪਈ ਆ, ਤੇ ਜਿੰਦ ਜਾਨ ਵਧੀਆ, ਰਾਜੀ ਸਮੀ ਬੜੀ ਵੀ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਰੇਟ ਸਾਰੇ ਪਸੰਦ ਹੋਣਗੇ ਫੋਨ ਤੇ। ਸੂਏ ਸਵਾਏ ਵੀ ਵਿੱਚ ਗੱਭਣ ਵੀ ਨਾ ਹੈਗਾ। ਅੱਗੇ ਆਪਾਂ ਗੱਭਣ ਵੈੜ ਦੇਖੇ ਨਾ ਕੱਚੀ ਜੀ, ਕਿੰਨੇ ਟਾਈਮ ਦੀ ਕੱਚੀ ਹੈ?
ਹਾਂਜੀ, ਇਹਦਾ 1 ਮਹੀਨਾ ਬਾਕੀ ਪਿਆ ਜੀ, ਪਹਿਲਾ ਸੂਆ ਸੂਣੀ ਜੀ।
ਪਹਿਲਾ ਸੂਆ ਸੂਣੀ ਹੈ। ਠੀਕ ਹੈ। ਤੇ ਕ੍ਰਾਸ ਅੰਗ ਦੀ ਬੱਚੀ ਹੈਗੀ ਹੈ ਨਾ।
ਹਾਂਜੀ ਹਾਂਜੀ, ਥੋੜਾ ਜਿਹਾ ਕ੍ਰੋਸ ਹੀ ਆ ਜੀ, ਊਂ ਬਰੀਡ 'ਚ ਹੀ ਆਉਂਦੀ ਆ।
ਠੀਕ ਹੈ, ਠੀਕ ਹੈ। ਸੋ ਹਲਕਾ ਫੁਲਕਾ ਜਿਹਾ ਪੈਂਦਾ।
ਹਾਂਜੀ, ਥੋੜੀ, ਹਾਂ, ਥੋੜਾ ਜਿਹਾ ਲਿੱਸੀ ਆ, ਛੋਟੀ ਆ।
ਠੀਕ ਹੈ। ਤੇ ਕਿੰਨਾ ਕੁ ਅੰਦਾਜ਼ਾ ਪਾ ਦੂ ਪਹਿਲੇ ਸੇ ਦੁੱਧ ਦੀ ਇਹ?
ਇਹ ਦੇ ਦੂ ਜੀ 17 18 ਕਿਲੋ ਆਰਾਮ ਨਾਲ।
ਤੋਰ ਦੀ ਬਾਹਰ ਨੂੰ। ਰੇਟ ਇਹਦਾ ਹੀ ਫੋਨ ਤੇ।
ਇਹਦਾ ਵੀ ਫੋਨ ਤੇ ਜੀ।
ਸੋ ਰੇਟ ਇਹਦਾ ਵੀ ਫੋਨ ਤੇ ਹੋਊਗਾ। ਪਹਿਲਾ ਸੂਆ ਸੂ ਰਹੀ ਹੈ, 1 ਮਹੀਨੇ ਦੀ ਕੱਚੀ ਹੈਗੀ। ਸੋ ਕੱਦ ਕਾਠ ਖੈਰ ਠੀਕ ਆ, ਤੇ ਰਾਜੀ ਸਮੀ ਪਲੀ ਵੀ ਪੂਰੀ ਓਕੇ ਆ ਜਮਾਂ। ਬਾ ਲੈ ਚੱਲ ਬੰਦੇ ਪਏ। ਸੋ ਵੀਰੋ ਕਾਫੀ ਨਗ ਤੁਹਾਨੂੰ ਦਿਖਾ ਦਿਆ ਆਪਾਂ ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲੇ ਦਾ ਪਿੰਡ ਆ।
ਫੜੀ ਬੱਚੀ
ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਪੱਪੂ, ਬੱਚੀ ਫੜੀ।
ਸੋ ਵੀਡੀਓ ਦੇਖਣ ਲਈ ਸਭ ਦਾ।